ਕਸ ਇਹਨਾਂ ਨੂੰ ਇਹ ਬਚਾ ਕਰਨਾ ਚਾਹੀਦਾ ਵਾ ਕੱਲੀ ਨੀਲਗਾ ਨਹੀਂ ਕੋਈ ਵੀ ਪਸ਼ੂ ਡਿੱਗਦਾ ਵਾ ਭਾਵੇਂ ਸਾਡਾ ਬਗਾਨਾ ਤੇ ਭਾਵੇਂ ਆਪਣਾ ਵਾ ਉਹ ਸਾਡਾ ਸਾਰਿਆਂ ਦਾ ਫਰਜ਼ ਬੰਦਾ ਵੀ ਰਲ ਮਿਲ ਕੇ ਉਹਦੀ ਜਾਨ ਬਚਾਈ ਜੇ ਕਿੰਨੀਆਂ ਗਾਵ ਜਿਹੜੀਆਂ ਗਾਵਾਂ ਡਿੱਗੀਆਂ ਸੀ ਦੋ ਡਿੱਗੀਆਂ ਨੇ ਇੱਕ ਕੱਢੀ ਆ ਜੇ ਤੇ ਬੁਖਾ ਵਿਭਾਗ ਦੀ ਟੀਮ ਵੀ ਆਈ ਆ ਤੇ ਪਿੰਡ ਦੇ ਵੀ ਬਹੁਤ ਜਿਹੜੇ ਨਿਲੋਕ ਚੰਗੇ ਆ ਜਿਹੜੇ ਆਏ ਨੇ ਤੇ ਜਿਨ੍ਹਾਂ ਨੇ ਉਹ ਯਤਨ ਕਰਕੇ ਬਾਹਰ ਕੱਢੀਆਂ ਨੇ ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਅਜੀਬ ਸ਼ਿਕਾਰ ਕਰਦੇ ਨੇ ਜੰਗਲੀ ਜਾਨਵਰਾਂ ਨੂੰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਬਸ ਉਹਨਾਂ ਨੂੰ ਇਹ ਮੈਸੇਜ ਲਿਆ ਵੀ ਉਹ ਸਿਆਣੇ ਬਣਨ ਤੇ ਜੰਗਲੀ ਜੀਵਾਂ ਦਾ ਸ਼ਿਕਾਰ ਨਾ ਕਰਨ ਕਿਉਂਕਿ ਸਾਡੀਆਂ ਜੜੀਆਂ ਇਹ ਪ੍ਰਾਣੀਆਂ ਵਿਰਾਸਤ ਨਸਲਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਤੇ ਇਹ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੇਖਣ ਨੂੰ ਨਹੀਂ ਮਿਲਣੀਆਂ ਤੇ ਜੇ ਅਸੀਂ ਇਹਨਾਂ ਦੀ ਸੰਭਾਲ ਕਰਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵੇਖ ਕੇ ਯਾਦ ਕਰਦंगी ਕਿ ਸਾਡੇ ਇਹ ਵਿਰਾਸਤ ਦੇ ਵਿੱਚ ਪੁਰਾਣੇ ਜਾਨਵਰ ਸੀ ਲੱਗਦਾ ਕਿ ਨਹਿਰੀ ਵਿਭਾਗ ਦੇ ਨਾਲ ਲੈ ਕੇ ਕਿ ਗਊ ਘਾਟ ਕਿਤੇ ਵੀ ਨਹੀਂ ਬਣਿਆ ਇਹ ਨਹਿਰ ਦੇ ਜਦੋਂ ਪੱਕੀ ਹੋਈ ਇਹ ਤੇ ਜਾਪਦਾ ਵਾ ਕਿ ਕਿਤੇ ਨਾ ਕਿਤੇ ਉਹ ਉਤਰਨ ਵਾਲੇ ਪਤਨ ਚਾਹੀਦੇ ਸੀ ਜਿਦੇ ਨਾਲ ਕੋਈ ਚੜ੍ਹ ਸਕੇ ਉਤਰ ਸਕੇ ਤੇ ਹੋ ਸਕਦਾ ਜੇ ਉਹ ਬਣੇ ਹੁੰਦੇ ਤੇ ਇਹ ਵਿਚਾਰੀਆਂ ਕਿਤੇ ਬਾਹਰ ਨਿਕਲ ਵੀ ਸਕਦੀਆਂ ਸੀ ਤੇ ਇਤਨਾ ਜੇ ਕੋਈ ਇਹਨਾਂ ਨੂੰ ਵੇਖ ਲਵੇ ਤੇ ਕੱਢ ਦਿੰਦਾ ਨਾ ਵੇਖੇ ਤੇ ਫਿਰ ਨਹੀਂ ਨਿਕਲਦੀਆਂ ਸਾੰਬਰ ਸਾੰਬਰ ਕਿੰਨੇ ਨੇ ਟੋਟਲ ਜਿਹੜੇ 3 3 ਹੀ ਤੇ ਕਿੰਨੇ ਦਾ ਰਸਕੋ ਕੀਤਾ ਹੁੰਦਾਗਾ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਹੈ ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣ ਡਈ ਗੱਡੀ ਉਹ ਤੇ ਲੈ ਕੇ ਜਾਣੀ ਚਾਹਦਾ ਆਰੇ ਅਬ ਦੂਜੇ ਆਰੇ ਗੱਡੀ ਤੇ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਜੀ ਉਹ ਫਿਰ ਜਗਰ ਛੱਡੇ ਆ ਕੀ ਸ਼ੋਭਨਾ ਮੀਟਾ ਢੱਕੀ ਹੈ ਲਖਵੀਰ ਸਿੰਘ ਕਿੰਨੇ ਜਣੇ ਆਹੀ ਪੰਜ ਜਣੇ ਕੀ ਨਵਾਂ ਇਟਾ ਡੇਰ ਨਾ ਤੇ ਸੰਦਰ ਸਿੰਘ ਆ ਜਿਹੜੇ ਅੱਜ ਸਾਂਭਰ ਡਿਗੇ ਨੇ ਕੀ ਮਾਮਲਾ ਕੀ ਜੀ ਮਾਮਲਾ ਇਹ ਪਿੱਛੋਂ ਆਇਆ ਕਿਤੇ ਦੇ ਜੇਪੀ ਐ ਨੇਰ ਦੇ ਵਿੱਚ ਉਹ ਦੇ ਨਾ ਕੱਢ ਦਿੱਤੇ ਇਹਦੇ ਵਿੱਚ ਹੀ ਦੋੜਾ ਕੱਢਿਆ ਫੇਰ ਵਿੱਚ ਜਾ ਕੇ ਕਾਫੀ ਜ਼ਖਮੀ ਹੋਇਆ ਤੇ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮੈਡੀਕਲ ਚਾਹੀਦਾ ਪੀ ਇਹਦਾ ਇਲਾਜ ਕਰਾਉਣਾ ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਫਿਲਹਾਲ ਵਾ ਇਹ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਿਹਾ ਛੱਡਣ ਦੀ ਕੋਸ਼ਿਸ਼ ਕਰ ਰਿਹਾ ਪਰ ਫਾਇਦਾ ਨਹੀਂ ਇਹਦਾ ਕੋਈ ਇਹ ਤੇ ਜ਼ਖਮੀ ਹੋਇਆ ਇਹਨੇ ਮਰ ਜਾਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜਾ ਇਹਦਾ ਸਿੰਘ ਵਗੈਰਾ ਟੁੱਟਾ ਹੋਣੇ ਸਿੰਘ ਹਾਂ ਹੁਣੇ ਟੁੱਟਿਆ ਕੱਢ ਜਾ ਕੱਢਿਆ ਦੋਵਾਂ ਕੱਢਿਆ ਵਾ ਉਹਨੇ ਛਾਲ ਮਾਰਤੀ ਫੇਰ ਵਿੱਚ ਇਹ ਤਾਂ ਚਾਹੀਦਾ ਇਲਾਜ ਕਰਾਉਣਾ ਪੇਰੀ ਫਾਇਦਾ ਕੱਢਾਂਗਾ ਨੇਤ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ ਪਿੰਡ ਵਾਲਿਆਂ ਨਾਲ ਸਾਂਝਾ ਬੜੀ ਆ ਗਈ ਜਾਨ ਪਰ ਉਹ ਦੇਰ ਜਾਂ ਪਿਆ ਵਿੱਚ ਤੋ ਜਿਹੜੇ ਦੋ ਜੜੇ ਉਹਨਾਂ ਛੜਤੇ ਉਹ ਛੜਤੇ ਉਹ ਸੁਰੱਖਿਅਤ ਆ ਉਹ ਚਲੇ ਗਿਆ ਪਰ ਮਹਿਕਮਾ ਹੁੰਦੇ ਆ ਇਹਨੂੰ ਸਾਂਬਰ ਕਹਿੰਦੇ ਆ ਜੀ ਪੀਅਰ ਫੈਮਿਲੀ ਚ ਹੁੰਦੇ ਆ ਤੇ ਕੰਨ ਡਿੱਗੇ ਹੀ ਇਹਹੀ ਨਾਰਚ ਤੇ ਦੋ ਰਾਏ ਫੁੱਲ ਜਿਹੜਾ ਪੋਲੇ ਆ ਉੱਥੇ ਰੈਸਕਿਊ ਕੀਤੀ ਉਹ ਬਿਲਕੁਲ ਸਹੀ ਹਾਲਤ ਵਿੱਚ ਸੀ ਉਹਨਾਂ ਨੂੰ ਸੁਰੱਖਿਅਤ ਤਾਂ ਤਕਰੀਜ਼ ਕਰਤਾ ਵਾ ਇੱਕ ਜਾਨਵਰ ਹੈ ਥੋੜਾ ਜ਼ਖਮੀ ਹੈ ਇਹ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ ਫਿਰ ਇਹਨੂੰ ਜਿੱਦਾਂ ਉਚਿਤ ਘਰੀ ਕਰਨੀ ਦੋਸਤਾਂ ਨਾਲ ਇਹ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਜੀ ਇਹ ਬੇਜਬਾਨ ਜਾਨਵਰਿਆ ਨਾ ਇਹ ਚਿਹਨ ਕੁਛ ਕੀਂਦੇ ਨਹੀਂ ਤੇ ਆਪ ਡਰਦੇ ਹੋ ਜਦੋਂ ਜਿਆਦਾ ਲੋਕ ਇਕੱਠੇ ਆਉਂਦੇ ਇਹਨਾਂ ਦੇ ਦਿਲ ਦੀ ਧੜਕਣਾਂ ਬਦਲ ਲੱਗਦੀਆਂ ਇਸ ਕਰਕੇ ਇਹੀ ਗੁਜਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਬਰੀਜੇ ਇਹ ਸ਼ੋਭਨਾਮ ਕੀ ਆਪਣਾ ਨਿਰਜੋਤਕਰ ਵਲੌਗ ਨੈਵੀਂ ਔਰ ਤਾਜ਼ੀ ਖਬਰੇ ਦੇਖਣੇ ਲਈ ਪੰਜਾਬ 24 ਆਵਰ ਕੋ ਸਬਸਕ੍ਰਾਈਬ ਕਰ ਲੀਜੀਏ